ਕੱਲ ਕੱਲ ਸ਼ਾਮ ਨੂੰ ਪਿੰਡ ਨਾ ਦਾ ਜਿਹੜਾ ਸਗਾਣਾ ਮੇਲਾ ਹੁੰਦਾ ਹੈ ਪੁਨੀਸ਼ ਦਾਸ ਦਾ ਅਲੀ ਸਿੰਘ ਜੀ ਦਾ ਪਿੰਡ ਰਾਈ ਦੇ ਕਲਾ ਜਿਹੜਾ ਨੰਦਗੜ ਥਾਣੇ ਚ ਪੈਂਦਾ ਉਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਨੰਦਗੜ ਥਾਣੇ ਦੇ ਉਥੇ ਗਸ਼ਤਰੀ ਸਿੰਘ ਜੀ ਟੂ ਮੇਨਟੇਨ ਲਾਅ ਐਂਡ ਔਰਡਰ ਤੇ ਉਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ-ਤੇੜੇ ਮੁੰਡਿਆਂ ਦੀ ਦੋ ਬਟਾਂ ਦੀ ਕਿਸੇ ਗੱਲ ਤੇ ਬਹਿਸ-ਵਾਜ਼ੀ ਹੋਈ ਜਿਸ ਅਪਸ਼ੇ ਹੁੱਲੜਵਾਦੀ ਚੱਲ ਰਹੀ ਹੈ ਤੇ ਪਾਣੀ ਜਿਹੜਾ ਉਹ ਇਨਫੋਰਮੇਸ਼ਨ ਆਈ ਤੇ ਐਸਐਚਓ ਸਾਹਿਬ ਵੀ ਉਸ ਏਰੀਆ ਚ ਚਲੇ ਗਏ ਸੀਗੇ ਪਰ ਉੱਥੇ ਕਾफी ਹਜੂਮ ਇਕੁੱਥੇ ਕਿਸੇ ਸ਼ਹਿਰ ਨੰਬਰਦਾਰ ਹੈਗੇ ਉਹਨਾਂ ਦੇ ਘਰ ਜੇ ਇਨਫੋਰਮੇਸ਼ਨ ਆਈ ਕਿ ਕੋਈ ਫੋਨੂ ਨਾ ਦਾ ਮੁੰਡਾ ਉਸ ਸਰਚ ਵੜ ਗਿਆ ਤੇ ਜੋ ਕਹਿ ਰਹੇ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ ਪਰ ਜਿਹੜਾ ਬਾਹਰ ਹਜੂਮ ਕਟਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਕਰੋ ਬਾਹਰ ਕੱਢੋ ਔਰ ਐਸ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰਦਾਰ ਸ਼ਾਇਦ ਉਹਨਾਂ ਦਾ ਨਾਮ ਹੈ ਉਹਨਾਂ ਨੇ ਗੇਟ ਬੰਦ ਕਰ ਲਈ ਸੀ ਤੇ ਐਸ ਐਚ ਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ ਤੇ ਜਦੋਂ ਸਾਡੀ ਪੁਲਿਸ ਪਾਰਟੀ ਲੈਡ ਬਾਈ ਐਸ ਐਚ ਓ ਨੰਦਗੜ ਇੰਸਪੈਕਟਰ ਵਿੰਦਰ ਸਿੰਘ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ بار بار ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤੋਂ ਦੇਖਦੇ ਦੇਖੇ ਉੱਥੇ ਜਿਹੜੇ ਬਾਹਰ ਲੋਕ ਸਿਗੇ ਉਹਨਾਂ ਨੇ ਇੱਟਾ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ ਤੇ ਉੱਥੇ ਕਾਫੀ ਗੱਡੀਆਂ ਵੀ ਸੀ ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਾਂ ਉਹਦੇ ਮਾਰੂ ਹਥਿਆਰ ਵੀ ਸੀਗੇ ਜੋ ਇੱਕ ਸਾਡਾ ਜਿਹੜਾ ਐਸ ਐਚ ਯੂ ਅਨੰਦਗੜ੍ਹ ਇਨਸਪੈਕਟਰ ਉਹਨਾਂ ਨੂੰ ਸ਼ਾਇਦ ਕੋਈ ਪਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ ਜਿਸ ਦੇ ਨਾਲ ਉਹਨਾਂ ਨੂੰ ਡੂੰਘਾ ਕੱਟ ਵੱਜਿਆ ਤੇ ਦੋ ਹੋਰ ਮੁਲਾਜ਼ਮ ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ ਉਹਨਾਂ ਦੇ 60 ਤੇ ਸੌਰੀ ਸਿਰ ਤੇ 60 ਵੱਜੀ ਹੈ ਥੋੜੀ ਉਹਨਾਂ ਨੂੰ ਸੋਜੂ ਹੈ ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ ਉਹਨਾਂ ਨੂੰ ਵੀ ਸਿੰਪਲ ਸਟਰਚ ਸੀ ਗਿਆ ਇਹਨਾਂ ਸਾਰਿਆਂ ਨੂੰ ਸਟਰ ਲੱਗਿਆ ਤੇ ਇਹ ਲਾਅ ਐਂਡ ਆਰਡਰ ਸਿਚੁਏਸ਼ਨ ਕੰਟਰੋਲ ਕਰਨ ਲਈ ਮੌਕੇ ਤੇ ਦੋ ਜਿਹੜੇ ਖਾੜੇ ਦੇ ਸੀਐਸਆਈ ਸਿਗੇ ਉਹਨਾਂ ਨੂੰ ਗਰਾਉਂਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈ ਲਾਠੀ ਚਾਰਜ ਵੀ ਕਰਨਾ ਪਿਆ ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ ਮੈਨੂ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਲਦਿਆਂ ਇਹ ਗੱਲ ਨਹੀਂ ਵਧਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵੱਜੀ ਪਰ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਂਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨੂੰ ਕਾਬੂ ਪਾਇਆ ਬਟ ਇਹਨਾਂ ਨੂੰ ਸੱਟਾਂ ਲੱਗੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ ਔਰ ਜਿਹੜੇ ਐਸਐਚਓ ਰਵਿੰਦਰ ਸਿੰਘ ਉਹਨਾਂ ਦੇ ਬਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307 333 196 332 323 148 454 427 ਦੇ ਜਿਹੜੇ ਇਕੁਇਲੈਂਟ ਵੀਐਨਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਦਰਜ ਕੀਤਾ ਇਹਦੇ ਚ ਸੱਤ ਸੱਤ ਦੋਸ਼ੀ ਹੈਗੇ ਉਹ ਬਾਈ ਨੇਮ ਹੈਗੇ ਉਹ ਸਾਰੇ ਰਾਏਕੇ ਕਲਾਦੇ ਹੈ ਤੇ ਕੁਝ ਅਣਪਛਾਤੇ ਤੇ ਹੁਣ ਤੱਕ ਦੀ ਅਪਡੇਟ ਜੀ ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਕਰ ਲਿਆ ਤੇ ਸਾਡੇ CIA اور لوکل ਸਬਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀਆਂ ਸੋ ਦੱਟ ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਦੇਣਾ ਬਰਸਾ ਕਿੰਨੇ ਜਿਹੜੇ ਨੇ ਹਵਾਈ ਫਾਇਰ ਚਲਾਉਣੇ ਤੇ ਪੁਲਿਸ ਨੂੰ ਬਚਾ ਲਿਆ ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ ਆਈ ਥਿੰਕ 10 ਤੋਂ 15 ਹਵਾਈ ਫਾਇਰ ਹਾਂਜੀ ਇਹ ਕਿਹੜਾ ਕਾਰਨ ਸਮਝਾਇਆ ਜਿਹਦੇ ਦੋ ਦਰਾਂ ਵਿਚਾਲੇ ਆਪਸੇ ਕਿ ਮੁੰਡਿਆਂ ਦੀ ਕੋਈ ਲੜਾਈ ਹੋਈ ਸੀ ਤਾਂ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤੇ ਦੂਜੀ ਪਾਰਟੀ ਕਹ ਰਹੀ ਸੀ ਕਿ ਉਹਨੂੰ ਬਾਹਰ ਕੱਢੋ ਤੇ ਉਸੇ ਗੱਲ ਤੇ ਉੱਥੇ ਮੰਦਿਰ ਕੱਢੀ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਫਿਰ ਬਹੁਤ ਜ਼ਿਆਦਾ ਹਜੂਮੇ ਕੰਟਰੋਲ ਹਾਲਾਤ ਕਿਵੇਂ ਨਹੀਂ ਹੁਣ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਜੀ ਮਿਲ ਕੇ ਆਏ ਹਾਂ ਮੈਂ ਜੀ ਐਸਐਚਓ ਸਾਹਿਬ ਨੂੰ ਮਿਲ ਕੇ ਆਈ ਹਾਂ ਉਹ ਇਸ ਟਾਈਮ ਕੋਸਮੋ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ ਨਾ ਦੀ ਕਿ ਉਹਨਾਂ ਦੀ ਪਲਾਸਟਿਕ ਦੀ ਸਰਜਰੀ ਹੋਈ ਹੈ ਬਿਕੋਜ਼ ਨਾ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਡੂੰਗਾ ਜਿਹੜਾ ਕੱਟ ਲੱਗਿਆ ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲੀ ਆ ਉਹ ਦੱਸ ਰਹੇ ਸੀ ਕਿ ਉਹਨਾਂ ਦੀ ਡਰਬਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ ਹੀ ਐਸ ਹੋਲਡ ਕੇ ਵਧੀਆ ਸਰਜਰੀ ਹੋ ਗਈ ਹੈ ਬਟ ਐਟ ਲੀਸਟ ਆਈ ਨੂੰ ਮਿਲਣਾ ਤਾਂ ਹੋ ਲੱਗੇਗਾ ਰਿਕਵਰ ਹੋਣੇ ਜਿਹੜੇ ਐਸਆਈ ਬਲਵਿੰਦਰ ਹੈ ਉਹ ਤਾਂ ਸਿਵਲ ਹਸਪੀਟਲ ਹੈ ਉਹਨਾਂ ਦੇ ਪਲਾਨਸ ਟੈਨ ਬਟ ਸਟਿਲ ਸਾਡੀ ਪਰਸਮੰਡਲ ਦੇ ਜਦੋਂ ਸਾਡੀ ਫੋਰਸ ਨੇ ਇਨੀ ਮਿਹਨਤ ਨਾਲ ਬਹੁਤ ਕੰਟੀਜੈਂਸੀ ਚ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ ਸੋ ਇਹ ਹਮਕੋ ਵੀ ਮੈਡਮ ਇਸ ਦੇ ਨਾਲ ਹੀ ਇੱਕ ਜਿੱਦੇ ਦਾ ਮਾਮਲਾ ਹੈ ਦਾ ਤਾਂ ਉਸ ਦੇ ਵਿੱਚ ਹੁਣ